Waheguru ji ਕਾ Khalsa, Waheguru ji ਕੀ ਫਤਿਹ। ਬਾਬਾ ਪੱਲਾ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਲੰਗਰ ਵਿੱਚ ਪਹੁੰਚੋ ਜੀ। ਚਾਹ ਚੱਲਣ ਡਈ ਆ ਤੇ ਨਾਲ ਆਲੂ ਵਾਲਾ ਪਰੌਂਠਾ, ਨਾਲ ਰਸਗੁੱਲਾ। ਸੇਵਾ ਚੱਲਣ ਡਈ ਆ ਪੂਰੀ ਜੀ। ਪ੍ਰਧਾਨ ਸਾਹਿਬ ਬੈਠੇ ਆ ਤੇ ਸਾਰੀ ਸੰਗਤ ਪਹੁੰਚੋ ਜੀ, ਆ ਕੇ ਆਲੂ ਵਾਲਾ ਪ੍ਰਸ਼ਾਦਾ ਛਕੋ ਜੀ। Waheguru ji ਕਾ Khalsa, Waheguru ji ਕੀ ਫਤਿਹ। ਹਾਂਜੀ ਵਾਹਿਗੁਰੂ, ਸੇਵਾਦਾਰ ਪਹੁੰਚੋ ਜੀ, ਕਿਉਂਕਿ ਬੀਬੀਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਬੀਬੀਆਂ ਪਹੁੰਚੋ। ਸੇਵਾ ਜਿਹੜੀ ਸਬਜ਼ੀ ਆ ਕੱਟਣ ਵਾਲੀ ਆ ਬਹੁਤ ਜ਼ਿਆਦੀ, ਤੇ 10:30 ਹੋ ਗਏ, ਅਜੇ ਤੱਕ ਕੋਈ ਸੇਵਾਦਾਰ ਪਹੁੰਚਿਆ ਨਹੀਂ ਆ। ਆ ਕੇ ਆਲੂ ਵਾਲਾ ਪ੍ਰਸ਼ਾਦਾ ਛਕੋ ਜੀ, ਪ੍ਰਸ਼ਾਦੇ ਚੱਲਣ ਡਏ ਆ। ਵਾਹਿਗੁਰੂ ਪਹੁੰਚੋ ਸਾਰੇ ਜੀ।
ਅੱਧੇ ਚਾਹ ਪਾ ਕੇ ਦੇਈਂ ਗਲਾਸੀ ਚ।
Waheguru ji ਵਾਹਿਗੁਰੂ, ਧੰਨ ਧੰਨ ਬਾਬਾ ਪੱਲਾ ਸਾਹਿਬ ਜੀ, ਸੱਚੇ ਪਿਤਾ ਵਾਹਿਗੁਰੂ।
ਕੋਈ ਰਵੇ ਨਾ ਬੰਦਾ ਕਾਕਾ, ਐਨ ਜੇ ਵੀਡੀਓ ਬਣਾਉਣੀ ਹੈ ਨਾ ਐਨ ਵਿਸਤਾਰ ਨਾਲ ਭਗਤਾਂ ਦੀ, ਸਬਜ਼ੀਆਂ ਦੀ।
ਵਾਹਿਗੁਰੂ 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 ਵਾਹਿਗੁਰੂ।
ਵੀਡੀਓ ਬਣ ਰਹੀ।
ਪ੍ਰਸ਼ਾਦਾ ਛਕ ਕੇ ਵੇਰ ਗਰਮੋ ਗਰਮ ਪ੍ਰਸ਼ਾਦੇ ਛਕ ਕੇ ਆਜੋ ਆਈਆ ਭੈਣਾਂ, ਆਜੋ ਮੇਰੇ ਭਰਾ।
ਸਗਲੇ ਕੁਲ ਤਾਰੇ ਹਾਰ ਦਰਗੇ ਪਦ ਸਿਉ ਜਾਇਦਾ। ਪੰਡੋ ਪਤਾਲ ਦੀ ਸਬਰ ਗੁਮਾਨ ਸਭ ਕਾਰੇ ਵਸ ਆਪੇ ਪ੍ਰਭ ਕੀਆ। ਨਿਜ ਲੀਲ ਆਪ ਨਾਸੀ ਸੋ ਨਿਜ ਸੋ ਤਿਤੇ ਤੇ ਆਏਗਾ। ਹਰ ਕਾ ਸੇਵਕ ਸੋ ਹਰ ਜਿਹਾ ਫਿਰ ਨਾ ਜਾਣੋ ਮਾਨਸ ਦੇਹਾ। ਜਿਉ ਜਲ ਰੰਗ ਉਠੇ ਕੋ ਪਾਤੀ ਫਿਰ ਥੱਲੇ ਸਰਸ ਮਾਏਦਾ। ਕਿਤ ਆਜ ਮੰਗੇ ਦਾਨ ਦੁਬਾਰੇ ਜਾਂ ਪ੍ਰਭ ਭਾਵੇ ਤਾਂ ਕਿਰਪਾ ਧਾਰੇ। ਦਿਓ ਦਰਸ ਚੇਤ ਮਨ ਪ੍ਰਭ ਦਾਸੇ ਹਰ ਕੀਰਤਨ ਮਨ ਠਹਿਰਾਏਦਾ। ਰੂੜੋ ਠਾਕੁਰ ਕਿਤੇ ਬਾਤ ਨਾ ਆਵੇ ਹਰ ਕੋ ਕੇਤ ਕਰੇ ਜੇ ਹਰ ਕਾ ਸੰਨਾ ਪਾਵੇ। ਕੀਤਾ ਰੋੜ ਕੋਈ ਕਰਾਇਣ ਦਰ ਫੇਰ ਨ ਕੋਈ ਪਾਏਗਾ। ਜਿਤੇ ਔਘਟ ਆਏ ਬੰਦਾ ਪ੍ਰਾਣੀ ਤਿਤੇ ਹਰ ਤੇ ਆਈਏ ਸਾਰੰਗ ਪਾਣ। ਜਿਤੇ ਪੁੱਤਰ ਕਲਤਰ ਨਹੀਂ ਬੇਲੀ ਕੋਈ ਤਿਤੇ ਹਰ ਆਪ ਛਡਾਏਗਾ। ਵੱਡਾ ਸਾਹਿਬ ਅਗਮ ਸਾ ਕਿਉ ਮਿਲੇ ਪ੍ਰਭ ਦੇ ਪ੍ਰਭ। ਕਾਟ ਸਿਦਕ ਜਿਸ ਮਾਰਗ ਪਾਏ ਪ੍ਰੋ ਵਿੱਚ ਸੰਗਤ ਵਾਸਾ ਪਾਏਗਾ। ਹੁਕਮ ਜੇ ਸੋ ਸੇਵਕ ਕਹੀਏ ਪੂਰਾ ਭਲਾ।
ਪਾਏ ਗੁਣ ਰਹਿ ਸਾਗਰ ਸੇਵਾ ਪਾਏ। ਤੇਰੇ ਹੱਥ ਹੈ ਸਭ ਵਡਿਆਈ, ਜਿਵ ਦੇਵੈ ਸੋ ਪਾਏਗਾ।
ਵਾਹਿਗੁਰੂ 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 ਵਾਹਿਗੁਰੂ। ਅੱਛਾ, ਵਾਹਿਗੁਰੂ ਵਾਹਿਗੁਰੂ
ਸੁੰਦਰ ਪ੍ਰਕਾਸ਼ ਗੁਰੂ ਕੀ ਪਾਈ, ਨਾਮ ਪਦਾਰਥ ਮਨਾ ਵਸਾਇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗਿਆਨ ਰਤਨ ਸਦਾ ਸਦ ਧਿਆਨ ਸਦ ਆਲੇ ਮੇਲ ਗਵਾਏਗਾ। ਸਦ ਅੰਗ ਵੇਦ ਜੈ ਲਾਗੇ, ਗੁਰ ਬਾਣੀ ਨਾ ਹੋਏ ਅਬਾਧੇ।
ਸਬਜੀ Waheguru ji.
ਸ਼ਬਦ ਅਕਾਲ ਆਵੈ, ਸਦਾ ਸਦ ਪਾਏਗਾ।
ਵਾਹਿਗੁਰੂ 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 ਵਾਹਿਗੁਰੂ।
ਆਪੇ ਕਰਤਾ ਸੱਚਾ ਸੋਈ, ਆਪੇ ਮਾਰਗ ਵਾਲੇ ਅਵਰ ਨ ਕੋਈ। ਨਾਨਕ ਨਾਮ ਮਿਲੈ ਵਡਿਆਈ, ਆਪ ਗਵਾਈ ਸੁਖ ਪਾਇਆ।
ਕੁੜੀ ਨੂੰ ਵੇਖਿਆ, ਕੁੜੀ ਨੂੰ।